ਨੂੰ ਭਾਗ ਲਾਉਂਦੇ ਆ ਸਤਿਗੁਰੂ ਜੀਓ, ਜੋ ਅੱਜ ਦਿਨ ਆਪ ਦੀ ਰਹਿਮਤ ਬਦੌਲਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਦਿਨ ਨੂੰ ਮਨਾਉਣ ਵਾਸਤੇ ਸਤਿਗੁਰੂ ਜੀ ਯਾਤਰਾ ਸੰਗਤ ਨੂੰ ਹਰ ਸਾਲ ਦੀ ਤਰ੍ਹਾਂ ਨਨਕਾਣੇ ਦੀ ਧਰਤੀ ਪਾਕਿਸਤਾਨ ਵਿਖੇ ਭੇਜ ਰਹੇ ਹਨ। ਦੁਕਾਲੰ ਪਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬੇਭੂਤੇ ਦੇ ਮਹਾਵਾਕਾਂ ਅਨੁਸਾਰ ਬਾਦਸ਼ਾਹ ਆਪ ਪੈਜ ਰੱਖਣੀ, ਅੰਗ ਸੰਗ ਹੋ ਕਰਕੇ ਸਹਾਇਤਾ ਕਰਨੀ। ਜੋ ਪ੍ਰਬੰਧਕ ਸੱਜਣ ਨਾਲ ਜਾ ਰਹੇ ਨੇ ਅਤੇ ਸੰਗਤਾਂ ਦੀਆਂ ਪੈਜ ਰੱਖਣੀਆਂ, ਸਭ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਇਹ ਸੇਵਾਵਾਂ ਨਿਭਾਈਆਂ, ਜਿਨ੍ਹਾਂ ਦੀਆਂ ਸੇਵਾਵਾਂ ਥਾਏਂ ਪਾਉਣੀਆਂ, ਅੰਗ ਸੰਗ ਹੋ ਕਰਕੇ ਸਹਾਇਤਾ, ਲੱਖ ਖੁਸ਼ੀਆਂ ਪਾਤਸ਼ਾਹੀਆਂ।